ਇੱਧਰ ਵੇਖੋ ਭਾਜੀ ਵਿਚਾਰਾ ਅਜੇ ਮਿਹਨਤ ਕਰਨ ਡਿਆ ਵਾ। ਅਸਲ 'ਚ ਨਾ ਟਾਈਟ ਬਣਾਤੀ ਤਾਂ ਨੂੰ ਬਹੁਤ ਜ਼ਿਆਦਾ ਟਾਈਟ ਆ, ਐ ਨੂੰ ਲੂਜ ਕਰਤੀ ਹੱਦੋਂ ਹੀ ਜ਼ਿਆਦਾ। ਵੇਖੋ ਐ ਨੂੰ ਕਿੰਨੀ ਲੂਜ ਕਰਤੀ ਤੇ ਤਾਂ ਨੂੰ ਬਹੁਤ ਜ਼ਿਆਦਾ ਟਾਈਟ ਆ। ਤੇ ਆਹ ਠੀਕ ਹੈ ਸੋਰੀ, ਬਾਕੀ ਸਾਰੇ ਪੇਚ ਇਹਦੇ ਲੱਗ ਗਏ ਆ ਵੀ, ਆ ਵੀ ਲੱਗ ਗਿਆ ਸੈਂਟਰ ਵਾਲਾ ਵੀ, ਉਹ ਲਾਸਟ ਵਾਲਾ ਰਹਿ ਗਿਆ ਬਸ, ਉਹ ਹੁਣ ਉਹ ਭਲਕੇ ਲਾ ਦਾਂਗੇ। ਬਾਕੀ ਓਕੇ ਹੋ ਗਈ ਇਹ ਵੀ ਸਾਰੀ ਵਧੀਆ।
ਰਹਿਣ ਦੋ, ਪਾਣੀ ਆਓ ਪੀਓ।
ਅੱਛਾ।
ਪਹੁੰਚ ਗਏ ਆਪਾਂ ਘਰ ਤੇ ਲਾਈਟ ਲੱਗਦਾ ਫਿਲਹਾਲ ਫੇਰ ਬੰਦ। ਓਹੋ, ਲਾਈਟ ਬੰਦ ਆ, ਲਾਈਟ ਬੰਦ ਆ।
ਲਾਈਟ ਬੰਦ ਹੋ ਜਾਂਦੀ ਗਿਆਰਾਂ ਵਜੇ।
ਬੈਠੋ ਸਹੀ। ਆ ਗਏ ਨਾ।
ਇਹ ਮੈਂ ਮਸਾਲਾ ਥੋੜਾ ਜਿਹਾ ਬਣਾਇਆ ਸੀ, ਇੱਕ ਪਹਿਲਾਂ ਜਿਹਾ ਬਣਾਇਆ, ਇੱਕ ਆ ਇੱਕ ਸਾਮੀ ਭਰਨ।
ਅੱਜ ਫਿਰ ਕੱਲੇ ਲੱਗਿਆ ਨਾ। ਅੱਛਾ, ਉਹਨੇ ਦੋ ਦਿਹਾੜੀਆਂ ਲਾਈਆਂ, ਦੋ ਇੱਕ ਇੱਕੋ ਹੀ ਲੱਗ ਗਿਆ।
ਇੱਕੋ ਹੀ।
ਧੁੱਪ ਤੇ ਦਸ ਗਿਆਰਾਂ ਵਜੇ ਬੜੀ ਚੁਭਣ ਡੈ ਪੈਂਦੀ, ਹੁਣ ਤੇ ਡੇਢ ਵਜੇ ਚੱਲਿਆ ਇੱਕ।
ਚਲੋ ਆਰੇ ਲੱਗਾ ਬੰਦਾ, ਫਿਰ ਚਲੋ ਕਰਨਾ ਪੈਣਾ।
ਹੋਰ ਕਿੱਦਾਂ, ਸਿਹਤ ਠੀਕ ਠਾਕ ਹੈ?
ਏਦਾਂ ਦਵਾਈ ਦਵਾਈ ਟੀਕੇ ਟੂਕੇ ਲਵਾ ਕੇ ਰੋਜ਼ ਦੋ ਇੱਕ ਲਾ ਦੇ। ਹੱਥ ਸੁੰਦਾ ਫਿਰ ਮੈਂ ਟੀਕੇ ਚਾਰ ਪੰਜ ਦਿਨ ਹੋ ਗਏ ਲਵਾਉਣ ਡਿਆ।
ਦੀਪੂ ਨੂੰ ਵੀ ਕੀਤਾ ਫੋਨ, ਕਹਿੰਦਾ ਮੈਂ ਵੀ ਆਉਣਾ। ਤੇ ਜੇ ਬੱਤੀ ਆਉਂਦੀ ਫਿਰ ਆ ਲੈ ਕੇ ਤੇ ਫਿਰ ਖਾਂਦੇ ਆ ਨਾਲ।
ਅੱਗੇ ਤਾਂ
ਮੰਮੀ ਨੂੰ ਬੈਠੇ, ਹਲਵਾਈ ਭਾਜੀ ਆਏ ਇੱਧਰ। ਕਿੰਨੇ ਚੁਣੇ
ਕਾਹਦੇ ਚ?
ਆ ਪਏ।
ਪੌਪਕੌਰਨ ਸਮੋਸੇ।
ਪਾਣੀ ਪੂਣੀ ਲਿਖਣਾ ਵਾ?
ਹਾਂਜੀ।
ਇੰਦਰ ਇਹਨਾਂ ਨੂੰ ਪਤਾ।
ਪਾਣੀ ਪੂਣੀ ਲਿਖਣਾ?
ਰਹਿਣ ਦੋ, ਪਾਣੀ ਆਓ ਪੀਓ।
ਅੱਛਾ।
ਇੱਧਰ ਮੰਮੀ ਵੀ ਆਏ ਆ। ਇੱਧਰ ਵੀਰ ਆਇਆ।
ਹਾਂਜੀ ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ?
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਭਾਈ ਸਤਿ ਸ਼੍ਰੀ ਅਕਾਲ।
ਤੇ ਉਹ ਠੀਕ ਆ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਊ।
ਨਹੀਂ ਕੋਈ ਨਾ ਕੋਈ ਨਾ ਕੋਈ ਨਾ, ਚਲੋ ਚਲੋ ਬੈਠੋ, ਮੈਂ ਉੱਥੇ ਬਹਿਣਾ ਤੁਸੀਂ।
ਨਹੀਂ ਨਹੀਂ, ਬਹਿ ਜਾ, ਬਹਿ ਜਾ, ਬਹਿ ਜਾ ਇੱਥੇ ਬਹਿ ਜਾ।
ਆ ਲੈ ਲੈ ਦੇ ਖਾ ਯਾਰ, ਪਾ ਦੇ ਇਹ ਪਾ ਦੋ ਜਿੰਨਾ ਚਟਨੀ ਪਾਓ। ਹੋਰ ਦੀ ਮੰਜੇ ਤੇ ਚਟਨੀ ਆ।
ਹਾਂ
ਤੇ ਮੰਜਾ ਲਪੇਟਤਾ ਚਟਨੀ ਨਾਲ ਸਾਰਾ।
ਲੈ ਇੱਧਰ ਨੂੰ ਕਰ। ਠੀਕ ਹੋਣੀ ਮਿਲਣਾ ਨਹੀਂ।
ਹਮ।
ਡੈਡੀ ਨੇ ਚਨੇ ਜਿਹੇ ਪਾ ਦੇਣਾ
ਵੀ ਨੇ ਟੀ ਸ਼ਰਟ ਕਿੰਨੀ ਸੋਹਣੀ ਪਾਈ,
ਚਮਚ ਚਾਹੀਦਾ ਨਾਲ
ਹੈ।
ਟੀ ਸ਼ਰਟ ਕਿੰਨੀ ਸੋਹਣੀ ਪਾਈ ਬਾਬੂ ਨੇ।
ਤੇਰਾਂ ਕਿਲੋ
ਆਹ ਪਿਛਲੇ ਸਾਲ ਲਈ ਸੀ, ਪਿਛਲੇ ਸਾਲ ਲਈ ਸੀ।
ਚਾਹ ਪਾਈ।
ਜਾਂ ਜਾਂ ਚਿਕਨ ਲੈਣਾ ਆ ਬਸ।
ਪਾਉਣੇ ਚਣੇ।
ਉਹ ਡੈਡੀ ਨੇ ਪਾ ਦੋ ਚਨੇ, ਚਨੇ ਪਾਉਣੇ ਕਿ ਨਹੀਂ? ਪਾ ਦੋ ਉਧਰ ਪਹਿਲਾਂ ਪਾ ਦੇ, ਉਹ ਸੁੱਕਾ ਵਿਚਾਰਾ ਖਾਣ ਡਿਆ।
ਹੁਣ ਪਾ ਦੇਣਾ ਪੌਣੇ ਰਹਿਣ।
ਚਣੇ ਵਾਲਾ ਹੋਰ ਅੰਕਲ ਹੋਣਾਂ ਦੇ ਦੀ
ਉਹਦੇ ਉੱਤੇ ਕੋਈ ਬਹਿ ਜਾਏਗਾ ਨਾ ਚਟਨੀ ਤੇ ਸਾਰੀ ਮੰਜਾ ਲਿਬੜ ਜਾਣਾ ਸਾਰਾ।
ਚੰਗਾ ਤੇ ਲਵਾ ਲਓ ਤੁਸੀਂ। ਹੂੰ, ਫਿਰ
ਚਾਹ ਚ ਮੱਖੀ ਪੈ ਗਈ।
ਕਦੇ ਨਹੀਂ ਨਹੀਂ ਨਹੀਂ, ਫੋਟੋ ਨਹੀਂ ਲਓ, ਲਓ
ਇੱਧਰ ਦੇ ਦੋ।
ਲਓ, ਖਾ ਫੜੋ, ਖਾਓ ਤੁਸੀਂ।
ਚਮਚੇ ਨਹੀਂ ਜੇ ਹੈਗੇ ਨਾਲ?
ਆਹ ਚਮਚੇ ਯਾਰ ਕਿੰਨੇ ਪਏ।
ਅੱਛਾ, ਇਹ ਦੇ ਦੋ।
ਤੇਲ ਦਾ ਕਹਿਣ ਡੇ ਜੀ।
ਸਰੋਂ ਦਾ ਤੇਲ ਦਾ ਮੈਂ ਕਿਹਾ ਫੈਨ ਦਾ ਪੀਪਾ ਲਿਆਉਂਦਾ, ਫਿਰ ਉਹ ਕੰਮ ਨਹੀਂ ਹੋਣਾ।
ਹੂੰ।
ਇੱਧਰ ਇੱਧਰ ਠੀਕ ਸੀਗਾ, ਇੱਧਰ ਮਾੜਾ ਜਿਹਾ ਯਾਰ।
ਇੱਧਰ ਵੇਖਣ ਡਿਆ ਈ ਕਿ ਫਰਸ਼ ਮੇਰਾ ਖਰਾਬ ਤੇ ਨਹੀਂ ਕਰਦਾ। ਕਿੱਦਾਂ ਰਿਹਾ ਫਿਰ, ਠੀਕ ਆ?
ਕਿੱਦਾਂ ਪਾਣੀ ਵੀ ਜਾਂਦਾ ਨਹੀਂ ਆਉਂਦਾ ਤੇ ਉੱਚਾ ਹੀ ਬੜਾ ਉਤੋਂ ਕਰਤਾ ਵਾ ਜ਼ਿਆਦਾ।
ਤੇ ਟੀ-ਸ਼ਰਟ ਦਾ ਕਲਰ ਕਿੱਦਾਂ ਦਾ ਆਉਣ ਡਿਆ ਵਿੱਚ ਸ਼ੀਸ਼ਾ ਜਿਹਾ ਨਾ ਮਗਰ।
ਇੱਕੋ ਤੇ ਸਰਜੂ ਸਾਰਾ ਕੁਝ ਇੱਕੋ
ਇੱਕੋ ਜੀ, ਇੱਕੋ ਜੀ। ਤੇ ਤੰਦੂਰ ਵਾਲਾ ਤੇ ਕੌਫੀ ਕੌਫੀ ਵਾਲੇ ਨੂੰ ਕੌਫੀ ਵਾਲੇ ਨੂੰ ਦੋ ਤਿੰਨ ਕਿਲੋ ਗੈਸ ਚਾਹੀਦੀ, ਉਹ ਵੱਖਰੇ ਸਿਲੰਡਰ ਦਾ ਭਾਵੇਂ ਉਹ ਉਹ।
ਉਹਦੀ ਕੋਈ ਚਲੋ ਰਹਿਣਾ ਮੈਂ ਤੇ ਕਿਸੇ ਨੇ ਆਖਣਾ ਲੈ ਉਹ ਇੰਨੇ ਚਿਰ ਦੇ ਬਣਾਉਣ ਡਿਆ, ਸੋਹਣਾ ਬਣਾਇਆ ਤੇ ਹੁਣ ਰੋਟੀ ਦੀ ਕੀ ਅਸੀਂ ਗਏ ਹਾਂ ਉੱਥੇ ਦਸ ਸਾਦੀ ਰੋਟੀ ਬਣਾਉਂਦੇ।
ਉਹਦਣ ਇਹਦੀ ਗੱਡੀ ਪਾ ਦੀ ਨਾ, ਇਹਦੇ ਕੰਨ ਕੁੰਨ ਤੋੜ ਦੇਣਾ ਇਹਨੇ ਜਿੱਦਾਂ ਉਹ ਬੰਦਾ ਆਇਆ ਸੀ। ਨਾਲ ਗਰਿੱਲਾਂ ਵੀ ਆ ਗਈਆਂ ਆਪਣੀਆਂ। ਕਰ ਚੈੱਕ ਮਾਤਾ ਗਰਿੱਲਾਂ।
ਇੱਧਰ ਗਰਿੱਲਾਂ ਆਪਣੀਆਂ ਆ ਗਈਆਂ।
ਹੈਂ, ਬੰਦਾ ਕਹਿੰਦਾ ਮੈਂ ਬੜੇ ਚਿਰ ਦਾ ਤੁਰਿਆ ਵਾਂ।
ਤੁਰ ਕੇ ਤੁਰ ਕੇ ਆਇਆ ਭਾਈ?
ਹਾਂਜੀ ਹਾਂਜੀ, ਨਾਲੇ ਸਮਾਨ ਆ ਉਹੋ ਜਿਹਾ ਭਾਈ, ਇਹ ਹੌਲੀ ਹੌਲੀ ਆਉਣਾ ਪੈਣਾ, ਤੁਰ ਕੇ ਆਇਆ ਉੱਥੋਂ।
ਆਹੋ। ਅੱਛਾ ਅੱਛਾ। ਹੂੰ।
ਵਧੀਆ ਪੂਰੀ।
ਕਿੱਥੇ ਰੱਖਣੀ ਆ ਲਾਗ ਯਾਰ?
ਉਹ ਠੀਕ ਹੈ ਨੀ ਉਹ ਵੇਖ।
ਹੈਂ,
ਅੱਛਾ, ਆ ਬਣਾਈ ਗ੍ਰਿਲ ਆ ਤੇ ਇਹਨਾਂ ਨੂੰ ਕਹਣਾ ਮਾੜਾ ਮੋਟਾ ਸਾਫ਼ ਤੇ ਕਰਦੇ ਯਾਰ।
ਕਿੱਥੇ ਰੱਖਣਾ ਲਾਗ? ਗ੍ਰੈਂਡ ਨਹੀਂ ਕੀਤਾ ਮੈਂ।
ਹੈਂ, ਕਿਉਂ
ਭਾਈ ਵਿਚਾਰਾ ਆਂਦਾ ਮੈਂ ਉੱਥੋਂ ਤੁਰ ਕੇ ਆਇਆ।
ਨਹੀਂ ਯਾਰ, ਗ੍ਰੈਂਡ ਤੇ ਵੈਸੇ ਚਾਹੀਦਾ ਸੀ ਯਾਰ ਭਾਜੀ। ਨਹੀਂ ਕਹਿਣ ਦੇ ਉਹਨੂੰ ਨਾ ਯਾਰ, ਓਏ ਐਵੇਂ ਆ ਕਹਿ ਦਿੰਦੇ ਦੱਸਣ ਨੂੰ ਯਾਰ, ਆ ਗ੍ਰੈਂਡ ਹੀ ਗਾਲਾਂ ਲਾ।
ਨਹੀਂ, ਅੱਧੀ ਇੰਚ ਦਾ ਪਿਆ ਵਾ, ਮੁੜ ਕੇ ਰਗੜਿਆ ਤੇ ਰਹਿਣਾ ਕੁਛ ਨਹੀਂ, ਉੜੀ ਜਾਓ ਉਹਦੇ ਨਾਲ।
ਉਹ ਮਾੜਾ ਮਾੜਾ ਜਿਹਾ ਜਿੱਦਾਂ ਕਰ ਦਿੰਦੇ, ਜ਼ਿਆਦਾ ਨਹੀਂ ਤੇ ਥੋੜਾ ਸੋਹਣਾ ਲੱਗਦਾ ਸੀ, ਹੋਰ ਕੀ ਯਾਰ।
ਬਸ।
ਆਹ ਤੇ ਅਜੇ ਤੇ ਚਲੋ ਫਿਰ ਵੀ ਥੋੜੀ ਜਿਹੀ ਗਰਮੀ ਅਜੇ ਘੱਟ ਹੈ, ਜਦੋਂ ਗਾਂਹ ਜ਼ੋਰ ਹੋਣਾ, ਗਾਂਹ ਕਿੱਥੇ ਆਉਣੀਆਂ ਚੀਜ਼ਾਂ, ਬਹੁਤ ਔਖਾ ਹੈ, ਘਬਰਾਹਟ, ਬੁਰੇ ਹਾਲ।
ਬੜੀ ਗਰਮੀ ਹੋਣੀ
ਬੁਰਾ ਹਾਲ ਹੈ ਜੀ।
ਮੋਈ ਯਾਰ ਬਾਬਾ।
ਬਾਹਰ ਨੂੰ ਖੋਲ ਦੇਣਾ ਉਹਨੇ।
ਬਾਜੂ ਬਾਹਰ
ਬਸ ਠੀਕ ਹੈ ਜੀ, ਠੀਕ ਹੈ।
ਗੇਟ ਮਾੜਾ, ਗੇਟ ਮਾੜਾ।
ਹਾਂਜੀ, ਕਿਹੜਾ ਜੀ?
ਆ ਵੀ ਅਸੀਂ ਆਏ ਨਾ
ਅੱਛਾ, ਇਹਨੂੰ ਕਿੱਥੇ ਰੱਖੀਏ?
ਅੱਛਾ, ਠੀਕ ਹੈ।
ਆ ਮੋਟਰਸਾਈਕਲ ਗਾਣਾ ਪਾਸੇ ਇਹਨੂੰ ਇੱਥੇ ਲਾ ਲਈਏ ਕਿ ਅੰਦਰ ਖੜਨਾ ਵਾ?
ਉਹ ਬਹੁਤ ਵਧੀਆ, ਜੋ ਜੋ ਠੀਕ ਹੈ ਲੱਗ ਗਿਆ, ਜੋ ਵਧੀਆ ਜੀ, ਜੋ ਲੱਗ ਗਿਆ ਠੀਕ ਹੈ ਜੀ।
ਅੰਦਰ ਆਪਾਂ ਅੰਦਰ ਪਾਲਸ਼ ਮਾਰੀ ਇਹਨੂੰ ਕਹਿਣ ਡਿਆ ਵਾ ਪੇਂਟ।
ਆਹ ਪੇਂਟ ਮਾਰੋ ਭਾਜੀ, ਮੈਂ ਮਨਿਆਦ ਵਧੀਆ ਜੀ ਸਗੋਂ।
ਉਦਾਂ
ਹੋਰ ਕੀ ਹੈ, ਇਹਨਾਂ ਨੂੰ ਨਹੀਂ
ਹਾਂ, ਮਣਿਆਨ ਅੱਗੇ ਬੜੀ, ਵਜਨ ਅੱਗੇ ਬੜਾ।
ਨਹੀਂ, ਇਹਦੀ ਮਨਿਆਦ ਵਧੀਆ ਜੀ।
ਅੱਛਾ,
ਮਨਿਆ ਉਹਦਾ ਬਾਰਿਸ਼ ਨਾਲ ਨਾ ਨਿਵਾਲ ਪਏਗਾ।
ਹਾਂਜੀ ਹਾਂਜੀ ਜੀ।
ਹਾਂਜੀ ਹਾਂਜੀ, ਇੱਥੇ ਇੱਥੇ ਰੱਖੋ, ਇੱਥੇ ਹੀ।
ਉਹ ਇੱਥੇ
ਇਹ ਚਲੋ, ਇਹ ਮੈਂ ਨੱਪ ਕੇ ਰੱਖਿਆ।
ਚੱਲ ਯਾਰ, ਚੱਕ ਜੁਗਾੜ ਹੀ ਬੜਾ ਤਗੜਾ ਰੱਖ ਲਿਆ ਯਾਰ। ਚੱਲ ਉਧਰ ਸਾਈਡ ਚੁੱਕੀ ਯਾਰ।
ਆ ਬੰਦਾ ਬਾਹਰ ਆਉਣਾ,
ਆਹ ਤਾਂ ਗਰਮੀ ਬੜੀ ਯਾਰ ਆ।
ਕੋਈ ਗੱਲ ਨਹੀਂ,
ਹੈਂ, ਫਾਈਬਰ ਲਾਉਣੀ, ਫਾਈਬਰ ਉੱਤੇ ਇਹ ਠੀਕ ਹੈ।
ਤੇ ਕਰ ਲਈ, ਕੋਈ ਦਿੱਕਤ ਨਹੀਂ। ਹੂੰ ਇੱਥੇ ਨਾ ਰੱਖ ਯਾਰ, ਇੱਥੇ ਕੰਮ ਤਾਂ ਇੱਥੇ ਕੰਮ ਧੰਦਾ ਵੀ ਕਰਨਾ, ਮੁੜ ਕੇ ਨਹੀਂ ਲੱਗਣੀ ਕਿਤੇ ਕਿਤੇ ਲਾਈ ਜਾਂਦਾ।
ਇਹ ਕਰੋ ਇੱਧਰ ਨੂੰ ਹੱਥ ਵੇ ਨਿੱਖਰ ਗਏ। ਤੇ ਕਿੱਥੇ ਰੱਖਣੀ ਫਿਰ ਇੱਥੇ?
ਨਟ ਬੋਲਟ ਮੈਂ ਲੈ ਆਇਆ, ਸਾਰਾ ਜੁਗਾੜ ਲੈ ਆਇਆ, ਫਿੱਟ ਕਰਕੇ ਤੇ ਫਿਰ ਜਾਣਾ ਘਰੇ।
ਚਲੋ ਫੜੋ ਯਾਰ। ਸਾਨੂੰ ਸਿੱਧੀਆਂ ਕਿਉਂ ਨਹੀਂ ਪਾਈਆਂ? ਸਿੱਧੇ ਕਿਉਂ ਨਹੀਂ ਪੈਰ ਜਿਹੇ ਲਾਏ?
ਕਿੱਧਰ
ਸਿੱਧੇ ਸਿੱਧੇ ਕਰਕੇ
ਕਿੱਧਰ ਦੁਨੀਆ ਚ
ਇਹ ਥੋੜੀ ਪਿੱਛੇ ਕਰ।
ਸਿੱਧੇ ਹੈ।
ਹੈਂ? ਓਏ, ਡਿਜ਼ਾਈਨ ਠੀਕ ਬਣਿਆ, ਡਿਜ਼ਾਈਨ ਵਧੀਆ ਬਣਾ ਹਾਂ ਯਾਰ, ਬਹੁਤ ਵਧੀਆ ਬਣਿਆ।
ਇਹ ਰੰਗ ਵੱਜ ਗਿਆ, ਵਧੀਆ ਹੋਣਾ ਜੀ। ਆ ਮੈਂ ਹੁਣ ਨਾਲ ਵੱਟਾ ਰਖਾਇਆ, ਫਿਰ ਤਾਂ ਚੁੱਕੀ ਜਾਂਦੀ ਸੀ ਇਹ।
ਕਰ ਹਾਂ ਗੱਲ
ਆ ਵੱਟਾ ਵੀਹ ਕਿਲੋ ਦਾ।
ਚਲੋ
ਗਰਮ ਬੜਾ ਹੋ ਗਿਆ ਕੰਮ ਤੇ।
ਆ ਇੱਥੇ ਇੱਥੇ ਛੋਟ ਛੱਡਦੇ ਨੇ।
ਇਹ ਤੇ ਆਉਣਾ ਨਹੀਂ ਇਹਦੇ ਵਿੱਚ,
ਬਾਹਰੇ ਰੱਖਣਾ, ਬਾਹਰੇ ਹੀ ਉਰਲੇ।
ਹਾਂਜੀ ਹਾਂਜੀ ਹਾਂਜੀ।
ਨਹੀਂ ਯਾਰ,
ਨਹੀਂ ਆਉਣਾ ਗਿਆ
ਯਾਰ ਆ ਜਾਣਾ ਵਾ ਕੀ।
ਗੇਟ ਦੇ ਪਾਸੇ ਤੇ ਤਾਂ ਚੁੱਕ ਲਾ ਮਾੜਾ ਜਿਹਾ। ਚੱਲ
ਸਾਰੇ ਲੰਘਣ ਡਏ।
ਕੋਈ ਕੰਮ ਨਹੀਂ ਹੁਣ। ਹੁਣ ਆ ਗ੍ਰਿਲ ਆਪਾਂ ਫਿੱਟ ਕਰਨੀ ਆ ਤੇ ਥੋੜੀ ਨੀਵੀਂ ਆ, ਅਸੀਂ ਕਿਹਾ ਚਲੋ ਜੁਗਾੜ ਬਣਾ ਕੇ ਉੱਤੇ ਫਿਰ ਆਪਾਂ ਫਿੱਟ ਕਰਦੇ ਆ। ਦੀਪ ਇੱਕ ਦੋ ਬੰਦੇ ਲੱਭਣ ਗਿਆ ਬਾਹਰ, ਤੈਨੂੰ ਕਿਹਾ ਵਾ ਕਿ ਇੱਕ ਦੋ ਜਣੇ ਲੈ ਕੇ ਆਉਂਦਾ ਵੈਸੇ। ਹਾਂਜੀ,
ਇਹਦੇ ਚ ਹੈਗੀ ਆ ਤਾਕਤ ਇਹਨੂੰ।
ਨਹੀਂ, ਇੰਨੀ ਤਾਕਤ ਨਹੀਂ ਇਹ 'ਚ।
ਗਰਿੱਲ ਤੁਹਾਡੀ ਉਹਨੇ ਹਰਗੁਣ ਨੇ ਲਵਾ ਦੇਣੀ।
ਹਰਗੁਣ ਕਿੱਥੋਂ ਲਾਉਣੀ, ਉਹ ਤੇ ਆਪ ਤਾ ਤਾ ਕਰਦੀ ਫਿਰਦੀ। ਮੈਂ ਮੈਂ ਕਿਹਾ ਭਾਵੇਂ ਆਵੇ ਨਾ ਹੈ, ਆਪ ਹੀ ਲਾਉਣੀ ਹੈ।
ਇਹ ਲਾਉਣੀ ਆਪੇ ਲਾਉਣੀ।
ਉਹ ਪੰਜੀ ਸੌ ਰੁਪਏ ਮੰਗਣ ਦੇ ਲਾਉਣ ਦਾ, ਕਹਿੰਦਾ ਫਿੱਟ ਕਰ।
ਅੱਛਾ।
ਪੰਜੀ ਤੋਂ ਦੇ ਦੋ, ਪੰਜੀ ਤੋਂ ਭੈਣ ਚੋਦ। ਹਾਂ, ਪੇਂਟ ਕਰ ਦੇਣਾ ਉੱਪਰੋਂ ਦੀ। ਉਹ ਕਿਤੇ ਲੱਗੀ ਵੇਖੀ, ਬੜੀ ਸੋਹਣੀ ਚੀਜ਼ ਬਣਦੀ। ਦਰਵਾਜ਼ਾ ਫਿਰ ਬਾਅਦ ਚ ਪਟਾ ਕੇ ਦਰਵਾਜ਼ਾ ਮੇਰੇ ਨਾਲ ਦਾ ਕਰਾ ਦੇਣਾ, ਉਹ ਇੱਕੋ ਜਿਹਾ ਹੀ ਨਾਲ।
ਲੱਗ ਗਈ ਜੇ ਗ੍ਰਿਲ।
ਕਿੱਥੇ ਲੱਗੀ ਗ੍ਰਿਲ ਤੋਂ?
ਮੰਮੀ ਚਲ ਗਏ ਹੁਣ ਘਰ ਨੂੰ। ਬਾਏ।
ਯਾਰ ਉਹ
ਸ਼ਾਬਾਸ਼ ਸ਼ਾਬਾਸ਼, ਮਾਰਦੇ ਲਾ ਮੇਰਾ ਵੀਰ, ਰੁਕੀ ਨਾ ਰੁਕੀ ਨਾ, ਜਿੰਨ ਚਿਰ ਬੀਮ ਨਹੀਂ ਪੋਲਾ ਹੁੰਦਾ।
ਲਿਆ ਫੜੀ। ਹਾਂ, ਉਹ ਗੱਡੀ 'ਚ ਡੱਬਾ ਕੱਢ ਤੇ ਚਾਬੀ ਵੀ ਹੋਣੀ
ਪਾਣਾ ਨਹੀਂ
ਤੇ ਤੇਰੀ ਗੱਡੀ 'ਚ ਨਹੀਂ ਆਈ ਇਹਦੇ ਨਾਲ ਦਾ?
ਕਿਹਦੇ ਨਾਲ?
ਹਾਂ, ਅੱਗੇ ਨਾਲ ਦਾ।
ਇਹਦੇ ਨਾਲ ਦਾ ਚਾਬੀ ਹੋਣੀ ਮੇਰੇ ਸਾਹ, ਚਾਬੀ ਚੁੱਬੀ ਵੇਖਾਂ।
ਹਾਂ, ਥੋੜੀ
ਉਹ ਨਹੀਂ ਨਹੀਂ, ਬੜਾ ਵਧੀਆ ਹੈ ਕੰਮ ਸੈੱਟ। ਸ਼ੇਰਾ ਸ਼ੇਰਾ ਕੰਮ ਸੈੱਟ ਆ ਫਿਰ, ਠੀਕ ਆ।
ਚੱਲ ਕਰਦੇ ਬੰਦ ਰਹਿਣ
ਲੈ ਵੀ ਬਣ ਗਈ ਗੱਲ।
ਲੈ ਫੜਾ ਯਾਰ, ਉਹਦੇ ਹੈਂਡਲ ਵੀ ਦੇਣਾ ਨਾਲ ਏਦਾਂ ਹੀ ਏਦਾਂ ਕੱਸ ਥੋੜਾ ਪੈਣੀ।
ਹੈਂ ਦੇਖੋ ਉਧਰ ਪੈਰ ਨਾ ਨਿਕਲ ਜਾ ਥੱਲੇ ਵੀ ਪੈਰ ਦੇ ਨਿਕਲਣ ਦੇ।
ਲਾਈਟ ਲਾਗੋਂ ਟੈਟ ਹੀ ਲਾਈਟ ਦੇ ਤੋਂ ਥੋੜਾ
ਉਧਰੋਂ ਲੂਜ਼ ਹੋ ਹੀ ਗਈ, ਉਹ ਚੱਲ ਜਾਣੀ ਆਪੇ।
ਆ ਬਈ।
ਹੈਂ, ਇੱਥੇ ਰਹਿੰਦੀ ਟੇਪਰ ਨਾਲ ਪਾਣੀ ਬਾਹਰ ਨੂੰ ਚੱਲ ਜਾਂਦਾ।
ਉਹੀ ਯਾਰ, ਉਹਨੂੰ ਤੋੜ ਭੈਣ ਚੋਦ ਡਰਦਾ ਉਹੀ। ਇੱਧਰ ਵੇਖੋ ਭਾਜੀ ਵਿਚਾਰਾ ਅਜੇ ਮਿਹਨਤ ਕਰਨ ਡਿਆ ਵਾ। ਅਸਲ 'ਚ ਨਾ ਟਾਈਟ ਬਣਾਤੀ ਤਾਂ ਨੂੰ ਬਹੁਤ ਜ਼ਿਆਦਾ ਟਾਈਟ ਆ, ਐ ਨੂੰ ਲੂਜ਼ ਕਰਤੀ ਹੱਦੋਂ ਹੀ ਜ਼ਿਆਦਾ। ਵੇਖੋ ਐ ਨੂੰ ਕਿੰਨੀ ਲੂਜ਼ ਕਰਤੀ ਤੇ ਤਾਂ ਨੂੰ ਬਹੁਤ ਜ਼ਿਆਦਾ ਟਾਈਟ ਆ। ਤੇ ਆਹ ਠੀਕ ਸੋਰੀ, ਬਾਕੀ ਸਾਰੇ ਪੇਜ ਇਹਦੇ ਲਾਗੇ ਆ ਵੀ, ਆ ਵੀ ਲਾਗੇ ਸੈਂਟਰ ਵਾਲਾ ਵੀ, ਉਹ ਲਾਸਟ ਵਾਲਾ ਰਹਿ ਗਿਆ ਬਸ, ਉਹ ਹੁਣ ਉਹ ਭਲਕੇ ਲਾ ਦਾਂਗੇ। ਬਾਕੀ ਓਕੇ ਹੋ ਗਈ ਇਹ ਵੀ ਸਾਰੀ ਵਧੀਆ ਹੋ ਗਈ। ਨਾਲ ਡੈਡੀ ਨੇ ਹੱਲਾ ਮਰਾਇਆ, ਹੁਣ ਡੈਡੀ ਰੈਸਟ ਕਰਨ ਦੇ ਦੋ ਮਿੰਟ।
ਉਧਰੋਂ ਸਿੱਧੀ ਹੋ ਗਈ ਹੈ, ਇੱਧਰੋਂ ਆਵਾਂ ਦੀ ਬਸ।
ਆਪਣੇ ਪਿੱਲਰ ਵੀ ਉਧਰ ਡੈਡੀ ਨੇ ਭਰਤੇ ਅੱਜ, ਬੀਮ ਬੂਮ ਭਰੇ ਆ, ਕਿਉਂਕਿ ਇੱਧਰ ਸਰੀਆ ਪੈਸੇ ਭਾਜੀ ਹੁਣਾਂ ਕੋਲ ਲੈ ਲਿਆ ਡੈਡੀ ਹੁਣਾਂ ਨੇ ਮੁੱਲ। ਹਾਂਜੀ ਆ ਜੀ ਬੈਠੇ।
ਚਲੋ ਵੀ ਚੱਲੇ ਆਪਾਂ ਆ।
ਇਹ ਵੇਖੋ ਕਦੇ ਆਪਣਾ ਕਾਪੀ ਨਾ ਸੁੱਟ ਛੱਡ ਦਿਓ, ਸਾਰਾ ਹਿਸਾਬ ਕਿਤਾਬ ਰੱਦੀ ਹੋ ਜਾਣਾ ਅੱਜ।
ਲੈ ਵੀ ਗ੍ਰਿਲਾਂ ਤੋਂ ਫਿੱਟ ਕਰਾਤੀਆਂ, ਮਿਹਰਬਾਨੀ ਤੇਰੀ ਵੀਰ ਬਹੁਤ ਜ਼ਿਆਦਾ। ਆ ਕਹਿੰਦਾ ਬਾਹਰਲੀਆਂ ਜਗਾ ਕੇ ਦਿਖਾ, ਦੱਸ ਆ ਬਾਹਰਲੀਆਂ ਜਿਹੜੀਆਂ ਇੱਥੋਂ ਨਵੀਆਂ ਲਾਈਟਾਂ ਤੋਂ ਜਗਾ ਕੇ ਵੇਖਿਆ ਨਹੀਂ।
ਆਹ ਯਾਰ ਮੈਂ ਵੀ ਨਹੀਂ ਵੇਖਿਆ, ਜਗਾਓ ਭਲਾ। ਉਹ ਜੀ ਸ਼ੇਰਾ
ਲੈ ਵੇ ਕਰ ਚੈੱਕ, ਬਣਦੀ ਕਿ ਨਹੀਂ ਗੱਲਬਾਤ ਪੂਰੀ?
ਲੈ ਮੈਂ ਕਹਿੰਦਾ ਬਹਿ ਜਾ ਬਹਿ ਜਾ ਕਰੇ ਪੂਰੀ ਕੀ
ਚਲੋ ਕੋਈ ਨਹੀਂ, ਆ ਗ੍ਰਿਲਾਂ ਡਿਜ਼ਾਈਨ ਦੱਸਿਓ ਕਿਦਾਂ ਲੱਗਾ ਤੁਹਾਨੂੰ। ਇਹ ਫਾਈਨਲ ਤਿਆਰ ਹੋ ਗਿਆ ਤਾਂ ਫਿਰ ਦੱਸਾਂਗੇ। ਚਲੋ ਹੁਣ ਬੰਦ ਕਰੋ, ਚੱਲੀਏ, ਵੇਖ ਲਈਆਂ ਬਹੁਤ ਵਧੀਆ।
ਬੰਦ ਵੀ ਕਰਦਾ ਹੁਣ।
ਲੰਘ ਗਿਆ ਟਾਈਗਰ ਲਾਗੋਂ ਦੀ।
ਠੀਕ ਹੈ, ਠੀਕ ਹੈ ਬਾਬੂ, ਚੰਗਾ। ਚਲੋ ਆਜੋ ਆਜੋ ਬਾਹਰ, ਹੁਣ ਚੱਲੀਏ। ਸਮਾਨ ਮੈਂ ਚੁੱਕ ਲਿਆ ਆਪਣਾ ਜੋ ਵੀ। ਆ ਲੈਵਲ ਕਿੱਧਰ ਲਈ ਆਉਣ ਡਿਆ ਮੈਂ? ਲੈਵਲ ਅੰਦਰ ਰੱਖ ਦੇ। ਆ ਵੀ ਇੱਥੇ ਚੱਲ ਰਿਹਾ ਮੈਚ। ਦੀਪ ਹੁਣੀ ਕਹਿੰਦੇ ਘਰੇ ਹੋ ਕੇ ਜਾਇਓ, ਰੋਟੀ ਰਾਟੀ ਖਾ ਜਿਓ। ਆਪਾਂ ਆ ਗਏ ਰੋਟੀ ਰਾਟੀ ਖਾਣ। ਹਾਂਜੀ, ਅੱਜ ਬਹੁਤ ਜ਼ੋਰ ਹੋਇਆ, ਗ੍ਰਿਲ ਨੇ ਬੜਾ ਜ਼ੋਰ ਕਰਵਾਇਆ ਅੱਜ ਸਾਰੀ ਦਿਹਾੜੀ। ਬੱਤੀ ਪਹਿਲਾਂ ਬੱਤੀ ਨਹੀਂ ਆਈ, ਪੰਜ ਛੇ ਵਜੇ ਬੱਤੀ ਆਈ। ਚਲੋ ਬਹੁਤ ਵਧੀਆ ਫਿੱਟ ਹੋ ਗਈਆਂ ਗ੍ਰਿਲਾਂ। ਰੋਟੀ ਪਾਣੀ ਖਾ ਕੇ ਤੇ ਹੁਣ ਚੱਲੀਏ ਘਰ ਨੂੰ ਵਾਪਸ।
ਸਹੀ ਗੱਲ।
ਲੈ ਵੀ ਰੋਟੀ ਆ ਗਈ ਆਪਣੀ।
ਅੱਛਾ, ਦੋ ਆ ਗਏ
ਦੀਪ ਡਿਆ ਸੇਵਾ ਕਰਨ
ਚਟਨੀ
ਤੇ ਮੰਮੀ ਖਾਣ ਡੇ ਰੋਟੀ ਇੱਧਰ ਆਪਣੀ। ਆ ਜਾਓ ਤੁਸੀਂ ਵੀ ਛਕ ਲਓ ਪ੍ਰਸ਼ਾਦਾ ਪਾਣੀ।
ਆ ਪਾ ਲਿਓ ਜੀ ਚਟਨੀ ਦੀ ਲੋੜ ਹੋਵੇ
ਠੀਕ ਹੈ।
ਤੇ ਦਹੀਂ ਥੋੜਾ ਪਾ ਲਓ, ਦਹੀਂ ਭਾਜੀ ਲੈ ਲਓ ਯਾਰ ਜੀ, ਥੋੜਾ ਲੈ ਲਓ, ਥੋੜਾ ਪਾ ਲਓ, ਥੋੜਾ ਜਿਹਾ ਪਾ ਲਓ, ਪਾ ਲਓ, ਚੱਲ ਥੋੜਾ ਪਾ ਲਓ ਯਾਰ।
ਨਹੀਂ, ਮੈਂ ਨਹੀਂ ਲੈਣਾ, ਬ- ਬਹੁਤ ਬਹੁਤ ਵਧੀਆ ਯਾਰ। ਨਹੀਂ, ਬੜਾ ਬੜਾ ਨਹੀਂ, ਬਸ ਬਸ ਕਰ ਉਹ ਬਸ ਯਾਰ। ਚਲੋ, ਕਹਿੰਦਾ ਤੂੰ ਨਹੀਂ ਖਾਣਾ ਦਹੀਂ?
ਆ ਮਿੱਠਾ ਲਿਆ ਵੀ ਥੋੜਾ।
ਤੂੰ ਨਹੀਂ ਖਾਣਾ ਦਹੀਂ? ਅਸੀਂ ਵੀ ਚੱਲੇ ਹਾਂ ਘਰ। ਉਹ ਸਰ ਇਹ ਰਹਿ ਗਿਆ, ਰਹਿ ਗਿਆ ਉਹ। ਇਹ ਰਹਿਣਾ ਨਹੀਂ ਚਾਹੀਦਾ। ਇਹ ਇਹ 'ਚ ਬੜਾ ਇੰਪੋਰਟੈਂਟ ਸਮਾਨ ਆ।
ਇਹ ਕੀ ਸੀ? ਕਹਿੰਦੀ ਬਰਫੀ ਦਾ ਡੱਬਾ ਹੈ।
ਇੰਪੋਰਟੈਂਟ ਸਮਾਨ, ਇੰਪੋਰਟੈਂਟ ਸਮਾਨ ਵਿੱਚ ਪਾ ਲਿਆ ਵਿੱਚ ਆਪਣਾ।
ਅੱਛਾ ਅੱਛਾ।
ਆ ਫੜ ਲਾ, ਵਿੱਚ ਚਾਬੀ ਕੱਢ ਕੇ ਦੇ ਨਾ ਮੈਨੂੰ ਇੱਕ।
ਆਹ ਕਦੇ ਸਮੈਲ ਆਉਂਦੀ ਆ ਕਿ ਸੰਡਿਆ ਵਾ?
ਉਹ ਐਵੇਂ ਸੰਡੇ
ਸੰਡਿਆ ਏਸੀ ਅੱਗੇ ਵੀ ਸੰਡ
ਉਹ ਵਿੱਚ ਚਾਬੀ ਕੱਢ ਕੇ ਦੇਈ।
ਆ ਬਾਹਰ ਬਾਹਰ ਡਿਆ ਸੜ, ਤਾਰਾਂ ਤੂਰਾਂ ਸੰਡੀਆਂ ਹੀ ਦਿਖਾਤਾ ਹੀ
ਹਾਂ, ਅੱਜ ਬਾਲਟੇ ਬੜੇ ਚੁੱਕੇ ਨਾ।
ਆ। ਸਹੀ ਗੱਲ। ਅੱਜ ਤੇ ਨਹਾਉਣ ਹੋ ਗਿਆ ਉਹ ਗ੍ਰਿਲ ਨੇ ਤੇ ਨਹਾਉਣ ਕਰਾਦਾ।
ਸਹੀ
ਕਿੰਨੇ ਵਜੇ ਦੇ ਲੱਗੇ ਭਲਾ ਆਪਾਂ ਗ੍ਰਿਲ ਲਾਉਣ? ਤਿੰਨ ਵਜੇ ਦੇ?
ਲੱਗੇ ਨੇ। ਨਹੀਂ ਨਹੀਂ, ਬੱਤੀ ਤਾਂ ਆਈ ਛੇ ਵਜੇ।
ਉਹ ਯਾਰ ਉਦੋਂ ਕ- ਕਿੰਨੀ ਵਾਰੀ ਕ- ਕਿੰਨਾ ਚਿਰ ਪਹਿਲੋਂ ਅਸੀਂ ਟੰਗਦੇ ਰਹੇ ਉਹਨੂੰ ਐਵੇਂ ਨਿਸ਼ਾਨੀਆਂ ਲਾਉਣ। ਚਾਰ ਵਜੇ ਨਾਲ ਘਣੀ ਲੱਗੇ, ਚਾਰ ਵਜੇ ਨਾਲ ਲੱਗ ਗਏ ਅਸੀਂ।
ਜਾਣ ਹੀ ਦੇ। ਸਾਡੇ ਵੀ ਲੱਗੇ ਉਹਦੇ ਤਿੱਤਰੇ ਮਿੱਤਰੇ, ਪਰ ਜਗਦੇ ਨਹੀਂਗੇ ਹੁਣ। ਜਗਣਗੇ ਇੱਕ ਤਰੀਕ ਤੋਂ ਬਾਅਦ, ਹੈ ਕਿ ਨਹੀਂ?
ਹਾਂ, ਸਹੀ ਗੱਲ ਆ। ਬਿਲਕੁਲ ਬਿਲਕੁਲ ਬਿਲਕੁਲ। ਮਹਾਰਾਜ ਕਿਰਪਾ ਕਰੇ, ਫਿਰ ਲਗਾਤਾਰ ਜਗਣੇ ਕਿ ਨਹੀਂ ਭਾਜੀ?
ਬਾਹਲਾ ਬਾਹਲਾ ਪਹਿਲਾਂ ਜਾਗਣਗੇ ਉਨੱਤੀ ਤੀਹ ਤਰੀਕ ਨੂੰ।
ਬਿਲਕੁਲ ਬਿਲਕੁਲ।
ਕੀ ਆ?
ਉਨੱਤੀ ਤੀਹ ਤਰੀਕ ਬਲਬ ਤੇ ਸਾਡੇ ਪਹਿਲਾਂ ਹੀ ਜਗਣ ਡੇ, ਅੱਜ ਵੀ ਜਗਣ ਡੇ।
ਆਹੋ, ਸਹੀ ਗੱਲ ਹੈ।
ਚਲੋ ਉਹ ਲੈ ਮਾਰ ਦੇਣੇ ਮੇਰੇ ਵਾਂਗੂ ਨੇ ਭਾ ਨੇ। ਹਾਂਜੀ ਜੀ, ਇਹ ਸੀ ਅੱਜ ਦਾ ਵਲੌਗ। ਪਹੁੰਚ ਗਏ ਅਸੀਂ ਘਰ, ਗ੍ਰਿਲਾਂ ਵਗੈਰਾ ਫਿੱਟ ਹੋ ਗਈਆਂ, ਬੜਾ ਮੁਸ਼ਕਲ ਨਾਲ ਕੀਤੀਆਂ ਫਿੱਟ। ਚਲੋ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਕੰਮ ਸਹਿ ਸਹਿਜ ਹੋਣ ਡਏ ਆ। ਬਾਕੀ ਇੱਦਾਂ ਹੀ ਜੀਂਦੇ ਵਸਦੇ ਰਹੋ ਸਾਨੂੰ ਪਿਆਰ ਕਰਨ ਵਾਲੇ। ਬਾਕੀ ਪਰਮਾਤਮਾ ਚੜ੍ਹਦੀ ਕਲਾ ਰੱਖੇ, ਤੁਹਾਨੂੰ ਵੀ ਤਰੱਕੀਆਂ ਬਖਸ਼ੇ। ਤੇ ਸਾਡਾ ਫੇਸਬੁੱਕ ਤੇ ਪੇਜ ਵਗੈਰਾ ਜ਼ਰੂਰ ਫੋਲੋ ਕਰੋ। ਮਿਲਦੇ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।